ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਪਲਾਜ਼ੋ ਵਿੱਚ ਲਾਸਟਿਕ ਪਾਉਣ ਦਾ ਸੌਖਾ ਜਿਹਾ ਤਰੀਕਾ। ਤੇ ਆਪਾਂ ਨੇ ਪਲਾਜ਼ੋ ਦੇ ਵਿੱਚ ਜਿਹੜਾ ਲਾਸਟਿਕ ਸਾਰੇ 'ਚ ਨਹੀਂ ਪਾਉਣਾ, ਤੇ ਆਪਾਂ ਵਿਚਾਲੇ ਵਿਚਾਲੇ ਸੱਤ ਇੰਚ ਦੀ ਆਪਾਂ ਇਸ ਤਰੀਕੇ ਨਾਲ ਬੈਲਟ ਪਾਵਾਂਗੇ ਪੇਟੀ ਵਾਲੀ, ਜਿਹੜੀ ਆਪਣੀ ਡੇਢ ਇੰਚ ਬੁਕਰਮ ਆ ਉਹ ਪਾਈ ਹੈ, ਠੀਕ ਹੈ ਜੀ। ਤੇ ਬੈਕ ਤੇ ਆਪਾਂ ਸਾਰੇ ਬਾਕੀ ਲਾਸਟਿਕ ਪਾਵਾਂਗੇ। ਇਹ ਆਪਾਂ ਇਸ ਤਰੀਕੇ ਨਾਲ ਪਹਿਲਾਂ ਜੋੜ ਲੈਣਾ ਇਹਨੂੰ ਨਾਲ, ਠੀਕ ਹੈ। ਸੱਤ ਇੰਚ ਦੀ ਆਪਾਂ ਨੇ ਇਹ ਵਿਚਕਾਰ ਲਾਸਟਿਕ ਜਿਹੜੀ ਨਾਲ ਜੋੜਨ ਵਾਸਤੇ ਬੁਕਰਮ ਲਈ ਹੈ, ਤੇ ਇਹ ਆਪਾਂ ਨੇ ਸੱਤ ਇੰਚ ਦੀ ਜਿਹੜੀ ਲਈ ਹੈ, ਇਹਨੂੰ ਆਪਾਂ ਨੇ ਇੱਦਾਂ ਦੋਨੇ ਸਾਈਡਾਂ ਤੇ ਸੀਨਾ ਲਾ ਕੇ ਇਸ ਤਰ੍ਹਾਂ ਅਟੈਚ ਕਰ ਲੈਣਾ ਆਪਾਂ ਨੇ। ਫਿਰ ਉਸ ਤੋਂ ਬਾਅਦ ਕੀ ਕਰਨਾ, ਇਹ ਆਪਣਾ ਫਰੰਟ ਪੀਸ ਹੈ ਤੇ ਇਹ ਆਪਣਾ ਬੈਕ, ਠੀਕ ਹੈ। ਬੈਕ ਆਪਣਾ ਢਾਈ ਢਾਈ ਜਾਂ ਤਿੰਨ ਇੰਚ ਵੱਧ ਰੱਖਣਾ ਹੁੰਦਾ ਤੇ ਫਰੰਟ ਜਿਹੜਾ ਆਪਣਾ ਘੱਟ ਹੁੰਦਾ। ਇਹਦੇ ਵਿੱਚ ਆਪਾਂ ਨੂੰ ਮੂਹਰਲੀ ਝੋਲੀ ਆਪਣੀ ਗਿਆਰਾਂ ਇੰਚ ਰੈਡੀ ਚਾਹੀਦੀ ਹੈ। ਨੀਚੇ ਤੋਂ ਆਪਣਾ ਸੀਨ ਲਗਾ ਲਈ ਹੈ, ਇੱਥੋਂ ਰੱਖ ਕੇ ਆਪਾਂ ਗਿਆਰਾਂ ਤੇ ਨਿਸ਼ਾਨ ਲਾਉਣਾ, ਠੀਕ ਹੈ। ਗਿਆਰਾਂ ਤੱਕ ਆਪਾਂ ਨੇ ਝੋਲੀ ਰੈਡੀ ਕਰਨੀ ਹੈ ਤੇ ਇਹ ਬਾਕੀ ਆਪਣਾ ਜਿਹੜਾ ਕੱਪੜਾ ਉੱਪਰ ਉਹ ਆਪਾਂ ਇੱਥੇ ਵਿੱਚ ਦੇਵਾਂਗੇ, ਠੀਕ ਹੈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਪਾਉਣਾ ਹੈ। ਬਹੁਤ ਹੀ ਈਜੀ ਜਿਹਾ ਤਰੀਕਾ ਤੁਹਾਨੂੰ ਦੱਸਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਇਹ ਇਲਾਸਟਿਕ ਪਾ ਸਕਦੇ ਹਾਂ ਤੇ ਬਿਲਕੁਲ ਸਹੀ ਰਹਿੰਦਾ ਇਹ। ਜਿਵੇਂ ਆਪਣੇ ਇਹ ਫਰੰਟ ਪੀਸ ਰੱਖ ਲਿਆ, ਬੈਕ ਪੀਸ ਆਪਾਂ ਨੇ ਪਿੱਛੇ ਕਰ ਲਿਆ। ਇਹਨੂੰ ਆਪਾਂ ਆਹ ਇਲਾਸਟਿਕ ਜਿਹੜਾ ਆਪਣਾ ਪੇਸਟਿੰਗ ਵਾਲਾ ਪਾਸਾ ਭਾਵੇਂ ਤੁਸੀਂ ਇੱਧਰ ਰੱਖ ਲਓ, ਇੱਦਾਂ ਕਰਕੇ ਇਹਦੇ ਵਿਚਾਲੇ ਸੈਂਟਰ ਵਿੱਚ ਆਪਾਂ ਜਿੱਥੇ ਨਿਸ਼ਾਨ ਲਾਇਆ, ਜਿੰਨਾ ਆਪਾਂ ਫੋਲਡ ਕਰਨਾ ਕੱਪੜਾ, ਉੱਥੋਂ ਆਪਾਂ ਨੇ ਇਹ ਵਾਲਾ ਨਿਸ਼ਾਨ ਆਪਣਾ ਲੱਗਾ ਹੋਇਆ ਗਿਆਰਾਂ ਇੰਚ ਝੋਲੀ ਦਾ, ਠੀਕ ਹੈ। ਇੱਥੋਂ ਆਪਾਂ ਇਹਨੂੰ ਰੱਖ ਕੇ ਇਸ ਤਰ੍ਹਾਂ ਸੈਂਟਰ 'ਚੋਂ ਫੋਲਡ ਕਰ ਲਾਂਗੇ। ਸਭ ਤੋਂ ਪਹਿਲਾਂ ਤੁਸੀਂ ਇੱਥੇ ਸੀਨ ਲਾ ਲਓ ਵਿਚਕਾਰ ਬਿਲਕੁਲ, ਠੀਕ ਹੈ। ਇੱਥੇ ਆਪਾਂ ਸਿਲਾਈ ਲਾ ਲੈਣੀ ਹੈ। ਉਸ ਤੋਂ ਬਾਅਦ ਆਪਾਂ ਹੁਣ ਆਪਣੇ ਇਹ ਸੀਨ ਵਿਚਾਲੇ ਵਾਲੀ ਲਾ ਲਈ ਹੈ, ਠੀਕ ਹੈ। ਹੁਣ ਆਪਣਾ ਜਿਹੜਾ ਲਾਸਟਿਕ ਆ, ਇਹ ਆਪਣਾ ਬੈਕ ਪਾਸਾ ਤੇ ਇੱਧਰਲੇ ਪਾਸੇ ਆਪਾਂ ਲਾਸਟਿਕ ਰੱਖਾਂਗੇ ਤੇ ਇੱਧਰਲੀ ਸਾਈਡ ਆਪਾਂ ਜਿੱਥੇ ਆਪਣਾ ਇਹ ਵਾਲੀ ਬੁਕਰਮ ਹੈ ਉੱਥੋਂ ਤੱਕ ਆਪਾਂ ਇਹਨੂੰ ਪਹਿਲਾਂ ਫੋਲਡ ਕਰਾਂਗੇ, ਠੀਕ ਹੈ। ਕੱਪੜਾ ਆਪਾਂ ਸਿਲਾਈ ਵਿੱਚ ਫੋਲਡ ਦੇ ਓਨਾ ਹੀ ਦੇਣਾ ਜਿੰਨਾ ਆਪਾਂ ਵੱਧ ਕੱਟਿਆ ਹੁੰਦਾ, ਠੀਕ ਹੈ। ਇੰਨਾ ਇੱਥੋਂ ਤੱਕ ਆਪਣੀ ਬੁਕਰਮ ਆ, ਇੱਥੋਂ ਤੱਕ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਤੇ ਇੱਥੇ ਆਪਾਂ ਇੱਕ ਸਿਲਾਈ ਲਾਉਣੀ ਹੈ। ਇੱਥੋਂ ਸਿਲਾਈ ਸ਼ੁਰੂ ਕਰਕੇ ਆਪਾਂ ਇਹ ਸਿਲਾਈ ਇੱਥੇ ਲਿਆਵਾਂਗੇ ਜਿੱਥੋਂ ਤੱਕ ਆਪਣੀ ਆਹ ਬੁਕਰਮ ਹੈ, ਠੀਕ ਹੈ। ਇਸ ਤਰ੍ਹਾਂ ਰੱਖ ਲਾਂਗੇ।
ਆਪਣੀ ਜਿਹੜੀ ਇਹ ਵਾਲੀ ਬੁਕਰਮ ਦਾ ਇਹ ਵਾਧੀ ਹੈ ਇੰਨੀ, ਤੇ ਇਹ ਆਪਣੀ ਇਲਾਸਟਿਕ ਪਿੱਛੇ ਹੈ, ਠੀਕ ਹੈ। ਆਪਾਂ ਇਹਦੇ ਨਾਲ ਨਾਲ ਸਿਉਣ ਲਾਉਣੀ ਹੈ, ਬਾਅਦ 'ਚ ਵੀ ਆਪਾਂ ਇਹਦੇ ਬਰਾਬਰ ਹੀ ਸਿਉਣ ਲਿਜਾਣੀ ਹੈ, ਇਲਾਸਟਿਕ ਉੱਪਰ ਨਹੀਂ ਮਾਰਨੀ, ਠੀਕ ਹੈ। ਇੱਦਾਂ ਆਪਾਂ ਨੇ ਰੱਖ ਕੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਥੋਂ ਤੱਕ ਸੀਨ ਲਾਵਾਂਗੇ ਜਿੱਥੇ ਆਪਣੀ ਇਲਾਸਟਿਕ ਦਾ ਜੋੜ ਹੈ। ਫਿਰ ਆਪਾਂ ਇੱਧਰ ਨੂੰ ਲਗਾਵਾਂਗੇ, ਇੱਥੋਂ ਆਪਾਂ ਡਬਲ ਕਰ ਦਾਂਗੇ, ਇੱਥੇ ਆ ਗਏ। ਹੁਣ ਆਪਾਂ ਇਹਦੀ ਜਿਹੜੀ ਇਲਾਸਟਿਕ ਵਿੱਚ ਸਾਰੀ ਪਾਵਾਂਗੇ। ਆਹ ਚੀਜ਼ ਆਪਣੀ ਜਿਹੜੀ ਫਰੰਟ ਤੇ ਇੱਦਾਂ ਬਣ ਜੂਗੀ ਤੇ ਬਾਕੀ ਆਪਣੀ ਇਲਾਸਟਿਕ ਸਾਰੀ ਗੋਲ ਪਊਗੀ। ਇਸ ਤਰੀਕੇ ਆਪਾਂ ਰੱਖ ਲਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਇੱਦਾਂ ਰੱਖ ਲਿਆ। ਹੁਣ ਆਪਾਂ ਇਹਨੂੰ ਨਾਲ ਦੀ ਨਾਲ ਇੰਨਾ ਕੱਪੜਾ ਫੋਲਡ ਹੀ ਕਰਨਾ ਜਿੰਨਾ ਆਪਾਂ ਜਿਵੇਂ ਸਿਲਾਈ 'ਚ ਦੇਣਾ, ਜ਼ਿਆਦਾ ਕੱਪੜਾ ਨਹੀਂ ਫੋਲਡ ਕਰਨਾ। ਇੱਕ ਆਪਾਂ ਉੱਪਰਲਾ ਕੱਪੜਾ ਜਿਹੜਾ ਖਿੱਚਣਾ ਨਹੀਂ ਗਾ, ਠੀਕ ਹੈ। ਤੇ ਆਪਾਂ ਇਹਦੇ ਜਿਹੜੀ ਇਲਾਸਟਿਕ ਆ ਆਪਣੀ ਇੱਥੇ ਰਹਿ ਗਈ ਤੇ ਸੀਨ ਆਪਾਂ ਇੱਥੇ ਲਾਵਾਂਗੇ, ਠੀਕ ਹੈ। ਇੱਦਾਂ ਆਪਾਂ ਸਾਰੀ ਜਿਹੜੀ ਇਲਾਸਟਿਕ ਹੈ ਪਾ ਲੈਣੀ ਹੈ। ਹੁਣ ਆਪਣੀ ਜਿਹੜੀ ਆਹ ਸਿਉਣ ਹੈ, ਸਿਉਣ ਤੇ ਆਪਣੀ ਇਹ ਸਿਉਣ ਆਉਣੀ ਚਾਹੀਦੀ, ਠੀਕ ਹੈ। ਤੇ ਜਿਹੜੀ ਆਪਣੀ ਆਹ ਝੋਲੀ ਵਾਲੀ ਸਿਉਣ ਹੈ, ਇਹ ਵੀ ਆਪਣੀ ਸਿਉਣ ਤੇ ਸਿਉਣ ਆਉਣੀ ਚਾਹੀਦੀ ਹੈ, ਠੀਕ ਹੈ। ਆਪਾਂ ਇਸ ਤਰੀਕੇ ਨਾਲ ਇਹਨੂੰ ਸਿਲਾਈ ਲਾਉਣਾ ਹੈ ਤੇ ਉੱਪਰਲਾ ਕੱਪੜਾ ਆਪਾਂ ਜ਼ਿਆਦਾ ਜਿਹੜਾ ਖਿੱਚਣਾ ਨੀਗਾ ਤੇ ਨਾਲ ਨਾਲ ਰੱਖ ਕੇ ਇਹਨੂੰ ਆਪਾਂ ਲਗਾਵਾਂਗੇ। ਹੁਣ ਆਪਣੀ ਜਿਹੜੀ ਆ ਸਿਉਣ ਨਾਲ ਸਿਉਣ ਮਿਲਣੀ ਚਾਹੀਦੀ, ਠੀਕ ਹੈ। ਇਹ ਆਪਣੀ ਝੋਲੀ ਵਾਲੀ ਸਿਉਣ ਆ ਗਈ। ਇੱਥੇ ਆਪਾਂ ਸਿਉਣ ਨਾਲ ਸਿਉਣ ਮਿਲਾ ਕੇ ਇਹਨੂੰ ਇਸ ਤਰੀਕੇ ਨਾਲ ਫੋਲਡ ਮੋੜ ਲੈਣਾ। ਕੱਪੜਾ ਆਪਾਂ ਵਿੱਚ ਇੰਨਾ ਹੀ ਦੇਣਾ, ਜ਼ਿਆਦਾ ਨਹੀਂ ਫੋਲਡ ਕਰਨਾ। ਬੈਕ ਤੋਂ ਆਪਣੀ ਝੋਲੀ ਜਿਹੜੀ ਸਾਢੇ ਚੌਦਾਂ ਚੌਦਾਂ ਤਾਂ ਚਾਹੀਦੀ ਚਾਹੀਦੀ ਹੈ, ਠੀਕ ਹੈ। ਤੇ ਇੱਦਾਂ ਆਪਾਂ ਸਿਉਣ ਦੇ ਉੱਪਰ ਸਿਉਣ ਆਉਣੀ ਚਾਹੀਦੀ ਹੈ। ਉੱਪਰਲਾ ਕੱਪੜਾ ਆਪਣਾ ਜਿਹੜਾ ਇਸ ਤਰ੍ਹਾਂ ਆਪਾਂ ਸੈੱਟ ਕਰਕੇ ਸਾਰਾ ਲਾਉਣਾ ਕਿ ਆਪਣਾ ਜਿਹੜਾ ਇਹ ਨਾ ਹੋਵੇ ਵੀ ਆਪਣੀ ਜਿਹੜੀ ਸਿਲਾਈ ਇਹਦੀ ਉੱਪਰ ਦੀ ਕੱਪੜਾ ਜਿਹੜਾ ਵਾਜੇ, ਫਿਰ ਉਹ ਵਲ ਪੈਣ ਲੱਗ ਜਾਂਦੇ ਆਪਣੀ ਇਲਾਸਟਿਕ 'ਚ। ਹੁਣ ਆਪਣੀ ਆ ਫਿਰ ਇੱਧਰਲੀ ਸਿਉਣ ਆ ਗਈ ਸਾਈਡ ਵਾਲੀ, ਤੇ ਇੱਥੇ ਵੀ ਆਪਣਾ ਜਿਹੜਾ ਕੱਪੜਾ ਇਸ ਤਰੀਕੇ ਨਾਲ ਹੀ ਆਪਾਂ ਸੈੱਟ ਕਰਕੇ ਰੱਖਣਾ। ਤੇ ਇਹ ਜਿਹੜਾ ਨੀਚੇ ਵਾਲਾ ਕੱਪੜਾ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਰੱਖ ਕੇ ਇਹਨੂੰ ਸਿਉਣ ਜਿਹੜੀ ਆਪਣੀ ਇਹਦੇ ਸਿਉਣ ਦੇ ਕੋਲੇ ਆਉਣੀ ਚਾਹੀਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਜੇ ਥੋੜ੍ਹਾ ਬਹੁਤ ਆਪਣਾ ਕੱਪੜਾ ਇਹਨੂੰ ਇੱਦਾਂ ਹੀ ਸੈੱਟ ਕਰਨਾ, ਆਪਾਂ ਵਿੱਚ ਕੱਪੜਾ ਨਹੀਂ ਦੇਣਾ ਜ਼ਿਆਦਾ, ਠੀਕ ਹੈ ਜੀ। ਤੇ ਇਹ ਆਪਣੀ ਇਲਾਸਟਿਕ ਦੇਖ ਸਕਦੇ ਤੁਸੀਂ ਸਾਰੀ ਆਪਣੀ, ਥੋੜ੍ਹਾ ਬਹੁਤ ਸਿਉਣ ਦਾ ਫਰਕ ਪੈ ਜਾਂਦਾ, ਜ਼ਿਆਦਾ ਨਹੀਂ ਪੈਣਾ ਚਾਹੀਦਾ। ਇਲਾਸਟਿਕ ਨੂੰ ਆਪਾਂ ਇੱਦਾਂ ਹੋਰ ਖਿੱਚ ਕੇ ਇਹਨੂੰ ਸੈੱਟ ਕਰਕੇ ਆਪਾਂ ਦਿਖਾਉਣੇ ਤੁਹਾਨੂੰ। ਦੇਖ ਸਕਦੇ ਆ ਆਪਣਾ ਇਹ ਪੂਰਾ ਜਿਹੜਾ ਕੱਪੜਾ ਸੈੱਟ ਆ ਗਿਆ।
ਹੁਣ ਆਪਣੇ ਜਿਹੜੇ ਵਾਲ ਇੱਕ ਥਾਂ ਇਕੱਠੇ ਹੋ ਗਏ, ਸਿੱਧੇ ਕਰਾਂਗੇ ਇਹਨਾਂ ਨੂੰ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਖਿੱਚ ਕੇ ਜਿੱਧਰ ਆਪਣਾ ਮੂਹਰਲਾ ਪਾਸੇ ਆਪਾਂ ਪਾਈ ਆ ਬੁਕਰਮ, ਉੱਥੋਂ ਫੜ ਲਾਂਗੇ ਇਹਨੂੰ ਤੇ ਇੱਦਾਂ ਆਪਾਂ ਚੰਗੀ ਤਰ੍ਹਾਂ ਖਿੱਚ ਕੇ ਇਹਨੂੰ ਲਾਸਟਿਕ ਇੱਕੋ ਜਿਹਾ ਕਰ ਲੈਣਾ ਆਪਾਂ ਸਾਰਾ, ਠੀਕ ਹੈ। ਸਾਰੇ ਸਾਈਡਾਂ ਨੂੰ ਆਪਾਂ ਇੱਦਾਂ ਕਰਕੇ, ਕਿਉਂ ਤਾਂ ਕਿ ਆਪਣੇ ਜਿਹੜੇ ਵਾਲ ਆ ਸਾਰੇ ਇੱਕੋ ਜਿਹੇ ਹੋ ਜਾਣ, ਠੀਕ ਹੈ। ਇਸ ਤਰ੍ਹਾਂ ਆਪਾਂ ਕਰ ਲੈਣਾ ਇਹਨੂੰ। ਤੇ ਹੁਣ ਆਪਣੇ ਜਿਹੜੇ ਲਾਸਟਿਕ ਦੇ ਸਾਰੇ ਵਾਲ ਆਪਣੇ ਇੱਕੋ ਜਿਹੇ ਹੋ ਗਏ ਆ ਸਾਰੇ ਪਾਸੇ ਆਪਣੇ। ਤੇ ਇਹ ਹੁਣ ਆਪਾਂ ਕੀ ਕਰਾਂਗੇ, ਸਿੱਧੇ ਪਾਸੇ ਰੱਖ ਕੇ ਇਹਦੀ ਸਿਉਣ ਲਾਉਣੀ। ਹੁਣ ਇਹ ਹੈਗਾ ਸਿੱਧਾ ਪਾਸਾ, ਇੱਧਰ ਆਪਾਂ ਸ਼ੁਰੂ ਕਰਾਂਗੇ ਇੱਥੋਂ ਸਿਉਣ ਲਾਉਣੀ ਤੇ ਇੱਥੋਂ ਉੱਪਰਲੀ ਸਾਈਡ ਲੱਗੂਗੀ, ਫਿਰ ਆਪਾਂ ਇਹਦੇ ਵਿਚਾਲੇ ਸੈਂਟਰ 'ਚ ਲਿਆ ਕੇ ਇੱਕ ਇਹਦੇ ਸੈਂਟਰ 'ਚ ਲਾਵਾਂਗੇ, ਠੀਕ ਹੈ। ਇੱਥੋਂ ਰੱਖ ਕੇ ਇੱਕ ਸੀਨ ਆਪਾਂ ਜਮਾਂ ਸਿਰੇ ਤੇ ਲਾਵਾਂਗੇ। ਹੁਣ ਆਪਾਂ ਇੱਥੋਂ ਇੱਧਰਲੀ ਸਾਈਡ ਵਿਚਾਲੇ ਲਿਆ ਕੇ ਫਿਰ ਆਪਾਂ ਜਿੰਨੇ ਵਾਲ ਆਪਣੇ ਹੁਣ ਇਹਦੇ ਵਿੱਚ ਆਏ ਆ, ਠੀਕ ਹੈ, ਆਪਾਂ ਇਹ ਵਾਲਾਂ ਨੂੰ ਪਿੱਛੇ ਨੂੰ ਨਹੀਂ ਖਿੱਚਣਾ, ਠੀਕ ਹੈ। ਜੇ ਆਪਾਂ ਨੂੰ ਇੱਦਾਂ ਪ੍ਰੋਬਲਮ ਕੋਈ ਆਉਂਦੀ ਹੈ, ਫਿਰ ਆਪਾਂ ਜਿੱਥੇ ਜਿੱਥੇ ਸੀਨ ਆ ਉੱਥੇ ਉੱਥੇ ਆਪਾਂ ਇਸ ਤਰ੍ਹਾਂ ਸਿਲਾਈ ਲਾ ਲਓ। ਜਿੰਨੇ ਜਿੰਨੇ ਵਾਲ ਇੱਕ 'ਚ ਹੈਗੇ ਆਪਣੇ ਫਿਰ ਓਨੇ ਓਨੇ ਹੀ ਰਹਿੰਦੇ ਆ। ਨਹੀਂ ਆਪਾਂ ਜਿਵੇਂ ਵਾਲ ਆਪਾਂ ਹੁਣ ਖਿੱਚ ਕੇ ਕਰ ਲਏ ਸੈੱਟ, ਫਿਰ ਇੰਨੇ ਵਾਲ ਇੱਦਾਂ ਹੀ ਰਹਿਣ ਦਿੰਦੇ ਆ। ਇੱਥੋਂ ਆਪਾਂ ਖਿੱਚਣਾ ਕੱਪੜੇ ਨੂੰ, ਜਿੰਨੇ ਵਾਲ ਵਿੱਚ ਹੈ ਇੱਥੇ ਆਪਾਂ ਸਿਲਾਈ ਲਾਉਣੀ ਹੈ। ਕੱਪੜਾ ਬਿਲਕੁਲ ਥੱਲੇ ਨੂੰ ਇਸ ਤਰ੍ਹਾਂ ਵਾਲ ਕੱਢ ਲੈਣੇ ਆ, ਫਿਰ ਆਪਾਂ ਇਹਦੀ ਸਿਲਾਈ ਲਾਉਣੀ ਹੈ। ਫਿਰ ਆਪਣੀ ਪੂਰੀ ਫਿਨਿਸ਼ਿੰਗ ਨਾਲ ਜਿਹੜੀ ਲਾਸਟਿਕ ਬਣਦੀ ਪੈਂਦੀ ਹੈ। ਇੱਦਾਂ ਆਪਾਂ ਸਾਰੇ ਵਾਲ ਥੱਲੇ ਨੂੰ ਕਰ ਲੈਣੇ ਆ ਤੇ ਜਿੰਨੇ 'ਚ ਆਪਣੇ ਵਾਲ ਆ ਇੱਥੋਂ ਓਨੇ 'ਚ ਹੀ ਆਪਾਂ ਨੇ ਇਹ ਖਿੱਚ ਕੇ ਪਾਉਣੇ ਆ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਕਰ ਲੈਣਾ। ਕੱਪੜਾ ਜਿਹੜਾ ਆਪਣਾ ਥੱਲੇ ਨੂੰ ਖਿੱਚ ਲੈਣਾ ਇਸ ਤਰ੍ਹਾਂ, ਫਿਰ ਆਪਾਂ ਇਹਦੇ ਉੱਪਰ ਸਿਲਾਈ ਲਾਉਣੀ ਹੈ। ਇੱਦਾਂ ਖਿੱਚ ਕੇ ਆਪਾਂ ਬਾਂਹ ਨਾਲ ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਥੋੜ੍ਹਾ ਇੱਧਰ ਨੂੰ ਰੱਖਣਾ, ਕਿਉਂਕਿ ਆਪਾਂ ਜਦੋਂ ਸਿਲਾਈ ਲਾਉਣੀ ਹੈ ਨਾ, ਖਿੱਚਿਆ ਹੁੰਦਾ ਕੱਪੜਾ ਤੇ ਉਹ ਚਲਾ ਜਾਂਦਾ। ਦੇਖ ਸਕਦੇ ਆ, ਇੱਦਾਂ ਆਪਣੀ ਫਿਰ ਇਹ ਫਿਨਿਸ਼ਿੰਗ ਨਾਲ ਉੱਪਰ ਪੂਰੀ ਫਿਨਿਸ਼ਿੰਗ ਨਾਲ ਲਾਸਟਿਕ ਪਊਗੀ। ਤੁਸੀਂ ਦੇਖ ਸਕਦੇ ਆਪਣਾ ਲਾਸਟਿਕ ਜਿਹੜਾ ਇਸ ਤਰ੍ਹਾਂ ਪੈ ਜਾਂਦਾ। ਇਹ ਇਹਦੇ ਇਹ ਜਿਹੜਾ ਲਾਸਟਿਕ ਆਪਾਂ ਵਿਚਾਲੇ ਵਿਚਾਲੇ ਸੱਤ ਇੰਚ ਪਾਉਣੇ ਆ, ਨਾਲੇ ਤਾਂ ਆਪਾਂ ਨੂੰ ਪਾਉਣ ਲਾਉਣ 'ਚ ਬਹੁਤ ਸੌਖ ਹੁੰਦੀ ਹੈ, ਨਾਲੇ ਇਹਦੀ ਜਿਹੜੀ ਆਪਾਂ ਇੱਥੋਂ ਜਿਹੜੀ ਜੇ ਆਪਾਂ ਸਾਰਾ ਮੂਹਰਲਾ ਮੂਹਰਲਾ ਉਹ ਪਾ ਲੈਂਦੇ ਨਾ, ਉਹਦੇ ਨਾਲ ਆਪਣਾ ਜਿਹੜੀ ਇੱਥੋਂ ਕਈ ਵਾਰ ਕੱਪੜਾ ਪਿੱਛੇ ਨੂੰ ਜ਼ਿਆਦਾ ਜਾਣ ਲੱਗ ਜਾਂਦਾ। ਅਤੇ ਜੇ ਆਪਾਂ ਇੱਦਾਂ ਮੂਹਰੇ ਮੂਹਰੇ ਇੰਨੇ ਕੁ ਥਾਂ 'ਚ ਪਾਵਾਂਗੇ ਤਾਂ ਨਾਲੇ ਤਾਂ ਆਪਣੀ ਮੂਹਰੋਂ ਫਿਟਿੰਗ ਵਧੀਆ ਆਉਂਦੀ ਹੈ, ਨਾਲੇ ਜਿਹੜਾ ਆਪਣਾ ਸਾਈਡ ਤੋਂ ਸਾਈਡਾਂ ਨੂੰ ਨਹੀਂ ਜਾਂਦਾ ਪਲਾਜ਼ੋ ਜ਼ਿਆਦਾ, ਤੇ ਬਹੁਤ ਸੋਹਣੀ ਇਹਦੇ ਨਾਲ ਪਲਾਜ਼ੋ ਦੀ ਫਿਟਿੰਗ ਵੀ ਆਉਂਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਇਲਾਸਟਿਕ ਪਾ ਕੇ ਪਲਾਜ਼ੋ ਦੇ ਵਿੱਚ ਰੈਡੀ ਕਰ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।